ਜਿਸ ਤਰੀਕੇ ਦੇ ਨਾਲ ਸਾਨੂੰ ਭੇਜਿਆ ਗਿਆ ਹੈ, ਉਹ ਤੁਸੀਂ ਸਭ ਨੇ ਦੇਖਿਆ। ਪਰ ਇੰਨੀ ਬੇਇੱਜ਼ਤੀ ਸਾਡੀ ਅਮਰੀਕਾ ਨੇ ਨਹੀਂ ਕੀਤੀ, ਜਿੰਨੀ ਬੇਇੱਜ਼ਤੀ ਸਾਡੀ ਸਾਡੇ ਮੀਡੀਆ ਨੇ ਤੇ ਸਾਡੀਆਂ ਸਰਕਾਰਾਂ ਨੇ ਕੀਤੀ। ਮੀਡੀਆ ਦਾ ਮੇਨ ਇੱਕੋ ਹੀ ਸਵਾਲ ਹੈ, ਕਿਵੇਂ ਮਹਿਸੂਸ ਕਰ ਰਹੇ ਹੋ, ਅਮਰੀਕਾ ਨੇ ਤੁਹਾਨੂੰ ਕੱਢਤਾ? ਜੀ ਕਰਦਾ ਤੁਹਾਨੂੰ ਗੋਡਿਆਂ ਥੱਲੇ ਲੈ ਲਈਏ ਤੇ ਦੇਹ ਜਿੱਥੇ ਪੈਂਦੇ ਤੁਹਾਡੇ ਚਪੇੜਾਂ ਪੈਣ ਤੇ ਫਿਰ ਤੁਹਾਨੂੰ ਦੱਸੀਏ ਕਿ ਅਸੀਂ ਕਿਵੇਂ ਮਹਿਸੂਸ ਕਰਦੇ ਹਾਂ। ਲਾਹਨਤੀਓ, ਜਿਹੜੇ ਸਵਾਲ ਸਾਨੂੰ ਪੁੱਛਦੇ ਹੋ, ਕਾਸ਼ ਕੋਈ ਇੱਕ ਸਵਾਲ ਵੀ ਇਹਨਾਂ ਦੇ ਵਿੱਚੋਂ ਕਿਸੇ ਮੰਤਰੀ ਨੂੰ ਕਰਿਆ ਹੁੰਦਾ, ਸਰਕਾਰ ਨੂੰ ਪੁੱਛਿਆ ਹੁੰਦਾ ਕਿ ਕਿਹੜੀਆਂ ਕਮੀਆਂ ਸੀ ਤੁਹਾਡੇ ਦੇ ਵਿੱਚ ਜਿਹੜਾ ਅਸੀਂ ਇਸ ਮੁਲਕ ਛੱਡ ਕੇ ਬਾਹਰ ਗਏ। ਸਾਨੂੰ ਅਮਰੀਕਾ ਸਰਕਾਰ ਨੇ ਡੀਪੋਰਟ ਕਰਤਾ। ਡੀਪੋਰਟ ਕਰਕੇ ਸਾਡੇ ਆਪਣੇ ਮੁਲਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਨੂੰ ਭੇਜਿਆ ਗਿਆ ਹੈ, ਉਹ ਤੁਸੀਂ ਸਭ ਨੇ ਦੇਖਿਆ। ਪਰ ਇੰਨੀ ਬੇਇੱਜ਼ਤੀ ਸਾਡੀ ਅਮਰੀਕਾ ਨੇ ਨਹੀਂ ਕੀਤੀ, ਜਿੰਨੀ ਬੇਇੱਜ਼ਤੀ ਸਾਡੀ ਸਾਡੇ ਮੀਡੀਆ ਨੇ ਤੇ ਸਾਡੀਆਂ ਸਰਕਾਰਾਂ ਨੇ ਕੀਤੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੀਡੀਆ ਦੀ। ਮੀਡੀਆ ਦਾ ਮੇਨ ਇੱਕੋ ਹੀ ਸਵਾਲ ਹੈ, ਕਿਵੇਂ ਮਹਿਸੂਸ ਕਰ ਰਹੇ ਹੋ, ਅਮਰੀਕਾ ਨੇ ਤੁਹਾਨੂੰ ਕੱਢਤਾ? ਓਏ ਲਾਹਨਤੀਓ, ਕੋਈ ਕਿਵੇਂ ਮਹਿਸੂਸ ਕਰ ਸਕਦਾ ਹੈ? 50, 60, 60 ਲੱਖ ਰੁਪਇਆ ਕੱਲੇ ਕੱਲੇ ਬੰਦੇ ਨੇ ਫੂਕਿਆ ਤੇ ਵਾਪਸ ਆ ਗਏ, ਕਿਵੇਂ ਮਹਿਸੂਸ ਕਰ ਸਕਦੇ ਆ? ਜੀ ਕਰਦਾ ਤੁਹਾਨੂੰ ਗੋਡਿਆਂ ਥੱਲੇ ਲੈ ਲਈਏ ਤੇ ਦੇਹ ਜਿੱਥੇ ਪੈਂਦੀਆਂ ਤੁਹਾਡੇ ਚਪੇੜਾਂ ਪੈਣ ਤੇ ਫਿਰ ਤੁਹਾਨੂੰ ਦੱਸੀਏ ਕਿ ਅਸੀਂ ਕਿਵੇਂ ਮਹਿਸੂਸ ਕਰਦੇ ਹਾਂ। ਕਦੇ ਤੁਸੀਂ ਜਹਾਜ਼ ਵੱਲ ਨੂੰ ਭੱਜੇ ਹੋ, ਕਦੇ ਸਾਡੇ ਪਰਿਵਾਰਾਂ ਵੱਲ ਨੂੰ ਭੱਜੇ ਹੋ, ਕਦੇ ਸਾਡੇ ਵੱਲ ਭੱਜੇ ਹੋ, ਫਿਰ ਅਸੀਂ ਘਰੇ ਆ ਕੇ ਸਾਡੇ ਘਰਾਂ ਵੱਲ ਭੱਜੇ ਹੋ। ਲਾਹਨਤੀਓ, ਜਿਹੜੇ ਸਵਾਲ ਸਾਨੂੰ ਪੁੱਛਦੇ ਹੋ, ਕਾਸ਼ ਕੋਈ ਇੱਕ ਸਵਾਲ ਵੀ ਇਹਨਾਂ ਦੇ ਵਿੱਚੋਂ ਕਿਸੇ ਮੰਤਰੀ ਨੂੰ ਕਰਿਆ ਹੁੰਦਾ, ਸਰਕਾਰ ਨੂੰ ਪੁੱਛਿਆ ਹੁੰਦਾ ਕਿ ਕਿਹੜੀਆਂ ਕਮੀਆਂ ਸੀ ਤੁਹਾਡੇ ਦੇ ਵਿੱਚ ਜਿਹੜਾ ਅਸੀਂ ਇਸ ਮੁਲਕ ਛੱਡ ਕੇ ਬਾਹਰ ਗਏ। ਕਿਸੇ ਨੇ ਪੁੱਛਿਆ ਨਹੀਂ। ਤੁਹਾਨੂੰ ਆਪਣੇ ਵਿਊ ਤੱਕ ਮਤਲਬ ਹੈ, ਤੁਹਾਨੂੰ ਸਰਕਾਰਾਂ ਵੱਲੋਂ ਮਿਲਣ ਵਾਲੇ ਪੈਸੇ ਤੱਕ ਮਤਲਬ ਹੈ। ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੇ ਦੇਸ਼ ਦੀਆਂ ਸਰਕਾਰਾਂ ਤੇ ਸਾਡਾ ਮੀਡੀਆ ਇੰਨਾ ਗਿਰ ਚੁੱਕਾ ਹੈ। ਠੀਕ ਹੈ, ਸਾਡੀਆਂ ਗਲਤੀਆਂ ਸੀ, ਅਸੀਂ ਤਾਂ ਚਲੋ ਬਾਡਰ ਟੱਪ ਗਏ, ਤੁਸੀਂ ਜਿਹੜੀਆਂ ਬੇਸ਼ਰਮੀ ਦੀਆਂ ਹੱਦਾਂ ਟੱਪ ਗਏ, ਉਹਦਾ ਕੀ ਕਰੀਏ?
ਹੁਣ ਤੁਹਾਡਾ ਮਸਾਲਾ ਮਿਲ ਗਿਆ ਤੁਹਾਨੂੰ ਮੀਡੀਆ ਨੂੰ। ਹੁਣ ਤੁਸੀਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੀਆਂ ਇੰਟਰਵਿਊ ਕਰ ਰਹੇ ਹੋ, ਫਿਰ 6 ਮਹੀਨੇ ਤੁਹਾਡੇ ਪੌਡਕਾਸਟ ਚੱਲਣਗੇ। ਕਈ ਵਿਚਾਰੇ ਮਜਬੂਰੀ ਦੇ ਵੱਸ ਪੌਡਕਾਸਟਾਂ ਦੇ ਵਿੱਚ ਜਾਣਗੇ, ਕਿਉਂਕਿ ਉਹਨਾਂ ਨੂੰ ਤੁਸੀਂ ਭਰੋਸਾ ਦਿਓਗੇ ਕਿ ਅਸੀਂ ਤੁਹਾਡੀ ਗੱਲ ਸਰਕਾਰਾਂ ਤੱਕ ਪਹੁੰਚਾਵਾਂਗੇ। ਓਏ ਲਾਹਨਤੀਓ, ਤੁਹਾਡੀ ਗੱਲ ਸਰਕਾਰਾਂ ਤੱਕ ਤਾਂ ਕੀ, ਤੁਹਾਡੀ ਗੱਲ ਲੋਕਾਂ ਤੱਕ ਵੀ ਨਹੀਂ ਪਹੁੰਚਦੀ, ਜਿੰਨਾ ਤੁਸੀਂ ਗਿਰ ਚੁੱਕੇ ਹੋ। ਕਰੋ ਨਾ ਸਵਾਲ ਸਰਕਾਰਾਂ ਨੂੰ ਜਾ ਕੇ, ਪੁੱਛੋ ਨਾ ਸਰਕਾਰਾਂ ਨੂੰ ਕਿਉਂ ਅਸੀਂ ਮੁਲਕ ਛੱਡ ਕੇ ਬਾਹਰ ਗਏ ਹਾਂ। ਤੁਹਾਡੀ ਇੰਨੀ ਹਿੰਮਤ ਤੁਹਾਡੇ 'ਚ ਹੈ ਨਹੀਂ, ਕਿਉਂਕਿ ਤੁਸੀਂ ਸਾਰੇ ਵਿਕੇ ਹੋਏ ਲਾਹਨਤੀ ਹੋ। ਸ਼ਰਮ ਕਰਨੀ ਚਾਹੀਦੀ ਹੈ ਤੁਹਾਨੂੰ। ਤੁਹਾਨੂੰ ਲਾਹਨਤਾਂ ਪਾਉਂਦਿਆਂ ਨੂੰ ਸਾਨੂੰ ਸ਼ਰਮ ਆਉਂਦੀ ਹੈ। ਤੁਸੀਂ ਇੰਨਾ ਗਿਰ ਚੁੱਕੇ ਹੋ ਮੀਡੀਆ ਅੱਜ। ਕੋਈ ਚੱਜ ਦੀ ਖਬਰ ਦਿਖਾਉਂਦੇ ਹੋ? ਨਹੀਂ। ਤੁਹਾਨੂੰ ਸਰਕਾਰਾਂ ਵੱਲੋਂ ਗੱਫੇ ਮਿਲਦੇ ਨੇ, ਤੁਸੀਂ ਉਹੀ ਦਿਖਾਓਗੇ ਜੋ ਸਰਕਾਰਾਂ ਕਹਿੰਦੀਆਂ ਨੇ। ਤੁਸੀਂ ਸਰਕਾਰਾਂ ਦੀਆਂ ਪ੍ਰਾਪਤੀਆਂ ਦਿਖਾ ਰਹੇ ਹੋ, ਨਾਕਾਮੀਆਂ ਨਹੀਂ ਦਿਖਾ ਰਹੇ ਹੋ। ਕਈ ਮੁਲਕਾਂ ਦੇ ਹੋਰ ਵੀ ਬੰਦੇ ਡਿਪੋਰਟ ਹੋਏ ਨੇ, ਉਹਨਾਂ ਮੁਲਕਾਂ ਦੀਆਂ ਸਰਕਾਰਾਂ ਨੇ ਜਹਾਜ਼ ਭੇਜੇ ਨੇ ਆਪਣੇ ਲੋਕਾਂ ਨੂੰ ਲੈਣ ਵਾਸਤੇ, ਤਾਂ ਕਿ ਇੱਜ਼ਤ ਦੇ ਨਾਲ ਉਹ ਆਉਣ। ਤੇ ਸਾਡੀ ਜਿਹੜੀ ਇੱਜ਼ਤ ਕੀਤੀ ਹੈ, ਤੁਹਾਨੂੰ ਪਤਾ ਹੈ, ਬਹਾਨੇ ਨਾਲ ਅਮਰੀਕਾ ਨੇ ਆਪਣੇ ਜਿਹੜੇ ਜਹਾਜ਼ ਹੈ, ਸੈਨਿਕ ਜਹਾਜ਼ ਹੈ, ਉਹ ਅੰਮ੍ਰਿਤਸਰ ਦੇ ਵਿੱਚ ਉਤਾਰਤਾ। ਤੁਹਾਨੂੰ ਦੱਸ ਰਹੇ ਨੇ ਕਿ ਅਸੀਂ ਕਿਸੇ ਵੀ ਟਾਈਮ ਤੁਹਾਡੇ ਤੇ ਸੈਨਿਕ ਲੈ ਕੇ ਚੜ੍ਹ ਸਕਦੇ ਹਾਂ। ਲਾਹਨਤ ਹੈ ਸਰਕਾਰਾਂ ਨੂੰ ਤੇ ਤੁਹਾਡੀ ਯਾਰੀ ਨੂੰ, ਜਿਹੜਾ ਤੁਸੀਂ ਢੰਡੋਰਾ ਪਿੱਟਦੇ ਸੀ ਕਿ ਸਾਡੀ ਟਰੰਪ ਨਾਲ ਯਾਰੀ ਹੈ, ਸਾਡੀ ਫਲਾਣੇ ਨਾਲ ਢਿਮਕਾਣੇ ਨਾਲ ਯਾਰੀ ਹੈ। ਓਏ ਡੁੱਬ ਕੇ ਮਰ ਜਾਓ ਸਰਕਾਰੋ, ਡੁੱਬ ਕੇ ਮਰ ਜਾਓ ਮੀਡੀਆ। ਘੱਟੋ ਘੱਟ ਆਮ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਹ ਸਾਡੇ ਭਰਾ ਨੇ। ਚਲੋ ਗਲਤੀ ਹੋ ਗਈ, ਵਿਚਾਰੇ ਲੱਖਾਂ ਰੁਪਏ ਲਾ ਕੇ ਬਾਹਰ ਬਾਡਰ ਟੱਪ ਗਏ, ਉਹਨਾਂ ਦਾ ਕੀ ਕਸੂਰ ਹੈ? ਹੁਣ ਲੋਕ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕਹਿ ਰਿਹਾ ਉਹ ਕਿਹੜਾ ਗਰੀਬ ਨੇ ਜਿਹੜੇ ਇੰਨਾ ਇੰਨਾ ਪੈਸਾ ਲਾ ਕੇ ਵਗ ਗਏ। ਕਿਸੇ ਮਜਬੂਰੀ ਵਾਸਤੇ ਵਿਚਾਰੇ ਗਏ ਹੋਣੇ। ਉਹਨਾਂ ਦੀ ਇਸ ਤਰਾਸਦੀ ਉੱਤੇ ਰੋਟੀਆਂ ਸੇਕਣਾ ਬੰਦ ਕਰ ਦਿਓ। ਧੰਨਵਾਦ।